ਕੋਈ ਘਰ ਦਾ ਸਮਾਨ ਨਹੀਂ ਬਣਾਇਆ, ਕੋਈ ਚੀਜ਼ ਨਹੀਂ ਬਣਾਈ। ਇਹ ਦੇਖੋ ਇਹ ਕੀ ਕਰ ਸਕਦਾ ਵਾ, ਕੁਛ ਨਹੀਂ ਇਹਦੇ ਪੱਲੇ ਨਾ।
ਕਰਦੇ ਹੋ ਤੁਸੀਂ?
ਬਈ ਆ ਜਿਵੇਂ ਕਿਸੇ ਨੇ ਦੁਕਾਨ ਕੀਤੀ ਆ, ਉਹਦੀ ਮੈਂ ਪ੍ਰਮੋਸ਼ਨ ਕਰ ਰਿਹਾ। ਮੈਂ ਯਾਰ ਸੋਸ਼ਲ ਮੀਡੀਆ ਤੇ ਸਟਾਰ ਆ।
ਕੋਈ ਕੋਈ ਕੁਛ ਨਹੀਂ ਕਰਦਾ, ਕੋਈ
ਤੈਨੂੰ ਤੈਨੂੰ ਹੀ ਸਮਾਂ ਦੀ ਉੱਤੇ ਚੱਕਦੇ ਆ ਵੀ ਤੇਰਾ ਘਰ ਵਾਲਾ ਸੋਹਣਾ ਸੁਨੱਖਾ ਕਿੱਡਾ ਗਾ।
ਸੋਹਣਾ ਸੁਨੱਖਾ ਹੀ ਪੱਲੇ ਆ, ਹੈ ਤਾਂ ਨੰਗ। ਵੀਰ ਜੀ, ਬੈਲੈਂਸ ਵੀ ਮੈਨੂੰ ਮੈਂ ਆਪ ਕਰਵਾ ਕੇ ਦਿੰਨੀ ਆ, ਇਹਦੀ ਨਹੀਂ ਔਕਾਤ ਨਹੀਂ ਹੈਗੀ ਕਿ ਇਹ ਬੈਲੈਂਸ ਕਰਵਾ ਲੂਗਾ।
ਤੁਹਾਡੇ ਅਜੀਬੋ ਗਰੀਬ ਮਾਮਲਾ ਸਾਹਮਣੇ ਆਇਆ ਅੱਜ ਆਪਣੇ। ਜਿਹੜੀ ਪਤਨੀ ਦੋਸ਼ ਲਾ ਰਹੀ ਹੈ ਕਿ ਜਿਹੜਾ ਮੇਰੇ ਘਰ ਵਾਲਾ ਉਹ ਫੁਕਰਾ ਗਾ, ਸਿਰੇ ਦਾ ਫੁਕਰਾ ਗਾ, ਨੰਗ ਆ। ਕੀ ਗੱਲਬਾਤ ਆ ਉਹ ਜਿਹੜੀ ਆਪਾਂ ਪੁੱਛਾਂਗੇ, ਮੁੰਡੇ ਨੂੰ ਵੀ ਪੁੱਛਾਂਗੇ ਤੇ ਜਿਹੜੀ ਉਹਨਾਂ ਦੀ ਧਰਮ ਪਤਨੀ ਆ ਉਹ ਵੀ ਨਾਲ ਖੜੀ ਆ। ਕੀ ਮਸਲਾ ਬਈ ਤੁਹਾਡਾ?
ਮਸਲਾ
ਮਸਲਾ ਤੁਹਾਡੀ ਘਰ ਵਾਲੀ ਕਹਿੰਦੀ ਹੈ।
ਕਿਹੜਾ ਮਸਲਾ? ਕੀ ਕਹਿ ਕੇ ਕੀ ਲਿਆਈ ਆ ਤੂੰ ਮੈਨੂੰ ਘਰੋਂ?
ਵੀਰ ਜੀ, ਮੇਰੀ ਗੱਲ ਸੁਣੋ, ਇਹ ਇੱਕ ਨੰਬਰ ਦਾ ਗ- ਨੰਗ ਬੰਦਾ, ਫੁਕਰਾ ਬੰਦਾ, ਠੀਕ ਹੈ ਨਾ?
ਕਿਹੜਾ ਕੀ ਬ- ਕੀ ਬਕਵਾਸ ਕਰੀ ਜਾਂਦੀ ਆ, ਬੇਇੱਜ਼ਤੀ ਕਰਾਈ ਜਾਂਦੀ ਆ ਸਾਰੇ ਕਿਤੇ।
ਮੇਰੇ ਸਿਰ ਤੇ ਐਸ਼ ਕਰਦਾ ਇਹ, ਠੀਕ ਹੈ ਨਾ? ਆਪ ਇਹ ਕੁਛ ਵੀ ਨਹੀਂ ਕਰਦਾ, ਮੈਂ ਜੌਬ ਕਰਦੀ ਆ, ਇਹ ਵਿਹਲਾ ਰਹਿੰਦਾ, ਫੁਕਰਪੁਣਾ ਕਰਦਾ ਇਹ ਬੰਦਾ।
ਉਹ ਕਿਉਂ ਕਿਉਂ ਮਿੱਟੀ ਵਟਾਉਣੀ ਆ ਹਰ ਥਾਂ ਮੇਰੀ? ਬੇਇੱਜ਼ਤੀ ਕਰਾਈ ਜਾਂਦੀ ਆ ਇੱਥੇ ਲੈ ਕੇ। ਕਹਿ ਕੇ ਤਾਂ ਤੂੰ ਰੀਲ ਦਾ ਬਹਾਨਾ ਲਿਆਈ ਸੀ ਮੈਨੂੰ।
ਇਹ ਕੁਛ ਨਹੀਂ ਕਰਦਾ, ਮੇਰੇ ਸਿਰ ਤੇ ਪਲਦਾ ਵਾ। ਇਹਦੀ ਜਿਹੜੀ ਆ ਰੈਪੂਟੇਸ਼ਨ ਬਣੀ ਹੋਈ ਆ ਵੀ ਮੇਰੇ ਕਰਕੇ ਬਣੀ ਹੋਈ ਆ, ਠੀਕ ਹੈ ਨਾ?
ਕਿਹੜੀ ਤੇਰੇ ਕਰਕੇ ਬਣੀ ਆ? ਮੈਂ ਕੰਮ ਕਰਦਾਗਾ ਤਾਂ ਬਣੀ ਆ।
ਸਾਰਾ ਕੋਈ ਕੰਮ ਨਹੀਂ ਕਰਦਾ, ਇਹਨੇ ਕੋਈ ਘਰ ਦਾ ਸਮਾਨ ਨਹੀਂ ਬਣਾਇਆ, ਕੋਈ ਚੀਜ਼ ਨਹੀਂ ਬਣਾਈ। ਇਹ ਦੇਖੋ ਇਹ ਕੀ ਕਰ ਸਕਦਾ ਵਾ, ਕੁਛ ਨਹੀਂ ਇਹਦੇ ਪੱਲੇ, ਨੰਗ ਆ।
ਉਹ ਕਰਦਾ ਕਿਉਂ ਨਹੀਂ? ਤੈਨੂੰ ਪਤਾ ਤੈਨੂੰ ਪਤਾ ਮੈਂ ਕਿੰਨਾ ਫੇਮਸ ਆ ਇੰਸਟਾਗ੍ਰਾਮ ਤੇ?
ਕੋਈ ਫੇਮਸ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ, ਘਰ ਦੇ ਮਾਮਲੇ ਦੇ ਵਿੱਚ ਜਮਾ ਨੰਗ ਆ ਇਹ, ਫੁਕਰਾ।
ਵੇਖੋ, ਘਰ ਵਾਲੀ ਇਲਜ਼ਾਮ ਲਾ ਰਹੀ ਹੈ ਕਿ ਜਿਹੜਾ ਮੇਰਾ ਘਰ ਵਾਲਾ ਉਹ ਫੁਕਰਾ, ਸਿਰੇ ਦਾ ਨੰਗ ਬੰਦਾ ਗਾ। ਨੰਗ ਬੰਦੇ ਹੋ ਬਾਈ ਤੁਸੀਂ?
ਉਹ ਕਾਹਦਾ ਨੰਗ ਬਈ? ਤੈਨੂੰ ਲੱਗਦਾ ਮੈਂ ਨੰਗ ਆ ਯਾਰ? ਲੱਗਦਾ ਕਿਸੇ ਪਾਸੇ ਨੰਗ ਆ ਮੈਂ?
ਤੁਹਾਡੀ ਘਰ ਤੁਹਾਡਾ ਪਰਿਵਾਰ ਹੀ ਕਹਿ ਰਿਹਾ ਬਾਈ ਜੀ।
ਓਏ ਇਹਦਾ ਐਂ ਮਾਰੀ ਜਾਂਦੀ, ਚਵਲ ਮਾਰੀ ਜਾਂਦੀ ਆ ਯਾਰ।
ਕੋਈ ਕੰਮ ਨਹੀਂ ਕਰਦਾ। ਆ ਬੂਟ ਵੇਖ ਲਓ, ਇਹਦੇ ਕੰਪਨੀ ਦੇ ਤਾਂ ਹੈਗੇ ਆ। ਆ ਲੋਅਰ ਟੀ-ਸ਼ਰਟ ਵੇਖ ਲਓ, ਲੋਕਾਂ ਨੇ ਮੰਗ ਕੇ ਕੱਪੜੇ ਪਾਉਂਦਾ ਵਾ, ਠੀਕ ਹੈ ਨਾ? ਇਹਦੀ ਇੰਨੀ ਔਕਾਤ ਨਹੀਂ ਹੈਗੀ ਇਹ ਆਪ ਕਮਾ ਕੇ ਕੱਪੜੇ ਪਾ ਸਕੇ। ਜੇ ਕਿਤੇ ਜਾਣਾ ਹੁੰਦਾ ਇਹ ਗੱਡੀਆਂ ਲੈ ਕੇ ਲੋਕਾਂ ਦੀਆਂ ਮੰਗ ਕੇ ਲੈ ਕੇ ਜਾਂਦਾ।
ਓਏ ਐਵੇਂ ਭੈਣ ਚੋ ਬਕਵਾਸ ਮਾਰੀ ਜਾਂਦੀ ਆ ਯਾਰ। ਉਹ ਤੂੰ ਛਿੱਤਰ ਖਾ ਲੇਂਗੀ ਹੁਣ।
ਬਾਈ ਕੰਮ ਕੀ ਕਰਦੇ ਹੋ ਤੁਸੀਂ?
ਬਈ ਕੰਮ ਕਰਦਾ ਮੈਂ, ਬ- ਬਹੁਤ ਕੰਮ ਕਰਦਾ ਯਾਰ।
ਕੀ ਕੰਮ ਕੀ ਕਰਦੇ ਹੋ?
ਕਦੇ ਕਿਸੇ ਦਾ ਕੰਮ ਕਰਤਾ, ਕਿਸੇ ਕਿਸੇ ਦਾ ਕਰਤਾ, ਪੈਸੇ ਮਿਲਦੇ ਆ ਮੈਨੂੰ ਕੰਮ ਕਰਨ ਦੇ, ਉੱਥੋਂ ਆਉਂਦਾ ਇਹ ਸਾਰਾ ਕੁਝ। ਤੇ ਉੱਤੋਂ ਮੈਂ
ਇਹ ਦੱਸੋ ਘਰੇ ਦਿੰਦਾ ਕੀ ਆ? ਆਪਦੇ ਲਈ ਕੰਮ ਕਰਦਾ, ਸਾਨੂੰ ਤਾਂ ਕੁਛ ਦਿੰਦਾ ਨਹੀਂ ਹੈਗਾ, ਮੇਰੇ ਪੱਲਿਓਂ ਖਾਂਦਾ ਇਹ।
ਤੇ ਉਦੋਂ ਉਦੋਂ ਦੀ ਤੂੰ ਮੇਰੇ ਨਾਲ ਹੀ ਨਿਭੀ ਜਾਂਦੀ ਆ, ਜੇ ਦਿੰਦਾ ਨਹੀਂ ਤਾਂ ਕੁਛ ਮੈਂ ਤੈਨੂੰ।
ਕਿੰਨੇ ਕਿੰਨੇ ਸ- ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਹੋਏ ਨੂੰ?
ਦਸ ਸਾਲ ਹੋ ਗਏ ਜੀ।
ਦਸ ਸਾਲ ਹੋ ਗਏ ਬਾਈ ਤੁਹਾਡੇ ਵਿਆਹ ਹੋਏ।
ਹਾਂ ਤੇ ਦਸ ਸਾਲ ਹੋ ਗਏ ਬਈ, ਤੇ ਉਦੋਂ ਦਾ ਇਹਨਾਂ ਨੇ ਕਿਹਾ ਮੈਨੂੰ ਕੁ- ਕੁਛ ਦਿੰਦਾ ਨੀ।
ਹਾਂ, ਕਿੰਨ- ਕਿੰਨੇ ਜਵਾਕ ਕਿੰਨੇ ਜਵਾਕ ਆ ਤੁਹਾਡੇ?
ਮੈਂ ਕੰਮ ਕਰਦੀ ਆ ਇੱਕ।
ਇੱਕ ਜਵਾਕ ਪੜ੍ਹਦਾ ਸਕੂਲ ਚ?
ਹਾਂ ਬਈ।
ਤੇ
ਉਹਦਾ ਖਰਚਾ ਵੀ ਵੀਰ ਜੀ ਮੈਂ ਦਿੰਨੀ ਆ। ਇਹ ਕੁਛ ਨਹੀਂ ਕਰਦਾ, ਇਹਦਾ ਕੰਮ ਖਾਣਾ ਪੀਣਾ, ਘੁੰਮਣਾ, ਫੁਕਰਪੁਣਾ ਕਰਨਾ, ਇਹ ਕਰਨਾ, ਉਹ ਕਰਨਾ, ਉਧਰ ਘੁੰਮਣ ਚਲੇ ਜਾਣਾ, ਉਹਦੀ ਗੱਡੀ ਮੰਗ ਲਈ, ਉਹਦੇ ਕੱਪੜੇ ਮੰਗ ਲਏ, ਇਹਦੇ ਕੋਲੇ ਬਸ ਆਹੀ ਕੁਛ ਆ।
ਉਹ ਤੇ ਕੰਮ ਕੰਮ ਵਾਸਤੇ ਹੀ ਲੈ ਕੇ ਜਾਨਾਗਾ। ਉਦੋਂ ਤੇਰਾ ਕ- ਕਿਸੇ ਦਾ ਸੀਗਾ ਪ੍ਰੋਗਰਾਮ, ਮੈਂ ਉੱਥੇ ਗੱਡੀ ਤਾਂ ਕਰਕੇ ਲੈ ਕੇ ਗਿਆ ਸੀ। ਮੈਨੂੰ ਕਿਹੜਾ ਸ਼ੌਂਕ ਸੀ ਕੋਈ?
ਸਾਰਾ
ਗੱਡੀ ਤੁਹਾਡੀ ਆਪਦੀ ਸੀ?
ਨਹੀਂ ਬਈ, ਗੱਡੀ ਮੈਂ ਮੰਨਦਾ ਮੈਂ ਆਪਦੀ ਨਹੀਂ ਸੀ, ਤੇ ਇਹਨੇ ਕਿਹਾ ਸੀਗਾ ਵੀ ਆਪਣੇ ਉੱਥੇ ਥੋੜੀ ਮੋਟੀ ਟੌਰ ਬਣ ਜੂ ਤੇ ਗੱਡੀ ਲੈ ਜਾ, ਤੇ ਮੈਂ ਇਹਦੇ ਕਰਕੇ ਗੱਡੀ ਲਗਿਆ ਸੀ।
ਇਹ ਕਿਸੇ ਦੀ ਮੰਗ ਕੇ ਲੈ ਕੇ ਜਾਂਦੇ ਆ ਗੱਡੀ।
ਮੇਰਾ ਕਿਹੜਾ ਜੀ ਕਰਦਾ ਸੀ ਕਿਸੇ ਦੀ ਗੱਡੀ ਮੰਗਣ ਨੂੰ?
ਵੇਖੋ, ਬਾਈ ਕਹਿੰਦਾ ਵੀ ਮੈਂ ਗੱਡੀ ਮੰਗ ਕੇ ਲੈ ਕੇ ਗਿਆ ਸੀ, ਟੌਰ ਬਣ ਜੂਗੀ। ਤੁਹਾਨੂੰ ਪਤਾ ਜੇ ਉਹ ਗੱਡੀ ਕਿਤੇ ਲੱਗ ਲੁੱਗ ਜਾਂਦੀ, ਨੁਕਸਾਨ ਹੋਣਾ ਸੀ।
ਉਹ ਤੇ ਬਾਈ ਜਦੋਂ ਇਹ ਕਹੀ ਜਾਂਦੀ ਸੀਗੀ ਵੀ ਚੱਲ ਆਪਣੀ ਮਾੜੀ ਮੋਟੀ ਟੌਰ ਬਣ ਜੂ, ਮੇਰੀ ਇੱਜ਼ਤ ਬਣ ਜੂ, ਉਦੋਂ ਤਾਂ ਇਹਦੀਆਂ ਸਹੇਲੀਆਂ ਕਹਿੰਦੀਆਂ ਸੀ ਨਾ ਤੇਰਾ ਘਰ ਵਾਲਾ ਵੇਖ ਕਿੰਨਾ ਬਣਦਾ ਖਾਂਦਾ, ਤੇ ਉਦੋਂ ਤਾਂ ਇਹ ਚੌੜੀ ਹੋਈ ਫਿਰਦੀ ਸੀ, ਤੇ ਹੁਣ ਇਹ ਫੁਕਰਾ ਕਹੀ ਜਾਂਦੀ ਆ।
ਇਹ ਸਿਰਫ ਫੁਕਰਪੁਣਾ ਕੀਤਾ ਨੇ ਸਹੇਲੀਆਂ ਦੇ ਸਾਹਮਣੇ ਲੋਕਾਂ ਨੂੰ ਦਿਖਾਉਣ ਲਈ। ਆਪ ਇਹਦੇ ਕੋਲੇ ਕੋਈ ਕੰਮ ਧੰਦਾ ਨਹੀਂ ਹੈਗਾ, ਸਾਰਾ ਦਿਨ ਵਿਹਲਾ ਇਹ। ਸਹੇਲੀਆਂ ਦੇ ਸਾਹਮਣੇ ਇਹਨੇ ਇੱਕ ਫੁਕਰਪੁਣਾ ਕੀਤਾ, ਮੈਂ ਪਤਾ ਨਹੀਂ ਕਿੰਨਾ ਕੁ ਰਿਚ ਹੈਗਾ, ਪਰ ਰਿਚ ਕੁਛ ਵੀ ਨਹੀਂ, ਮੈਂ ਡਿਊਟੀ ਕਰਦੀ ਆ, ਠੀਕ ਹੈ ਨਾ, ਮੇਰੇ ਸਿਰ ਤੇ ਪਲਦਾ ਵਾ ਮੇਰੇ।
ਉਹ ਤੇਰੇ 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 ਮਾਰੇ ਨੇ ਕੀਤਾ ਸੀ, ਮੈਂ ਤੇਰੇ ਮਾਰੇ ਨੇ ਕੀਤਾ ਸੀ,
ਆ ਬੂਟ ਦੇਖੋ
ਡਿਊ-
ਤੂੰ ਕਿਹਾ ਸੀ ਤਾਂ ਕੀਤਾ ਸੀ ਮੈਂ।
ਇਹਨਾਂ ਦੇ, ਠੀਕ ਹੈ ਨਾ, ਆ ਆ ਦੇਖੋ, ਆ ਟੀ ਸ਼ਰਟ ਆ, ਲੋਅਰ, ਸਾਰਾ ਕੁਛ ਮੇਰੀ ਕਮਾਈ ਦਾ, ਠੀਕ ਹੈ ਨਾ, ਮੈਂ ਜੌਬ ਕਰਦੀ ਆ,
ਓਏ ਕਿੱਥੋਂ ਆਉਂਦਾ ਤੈਨੂੰ ਪਤਾ ਲੋਕ?
ਹੁਣ ਤਾਂ ਤੁਸੀਂ ਕਹੀ ਜਾਂਦੇ ਸੀਗੇ ਮੰਗ ਕੇ ਪਾਇਆ।
ਮੈਂ ਜੌਬ ਕਰਦੀ ਆ, ਠੀਕ ਹੈ ਨਾ, ਮੈਂ ਇਹਨੂੰ ਅੱਧਾ ਖਰਚਾ ਦਿੰਨੀ ਆ, ਮੇਰੇ ਸਿਰ ਤੇ ਐਸ਼ ਕਰਦਾ, ਆਪ ਇਹ ਫੁਕਰਾ ਤੇ ਨੰਗ ਆ।
ਉਹ ਫੁਕਰਾ ਦੇ ਨਾਂ ਕਿਹਨੂੰ ਕਹਿੰਨੀ ਆ ਤੂੰ ਦੱਸ?
ਕੰਮ ਕੰਮ ਕੀ ਕਰਦੇ ਹੋ ਬਾਈ? ਤੁਹਾਨੂੰ ਪੁੱਛ ਰਿਹਾ ਵਾਰ-ਵਾਰ ਮੈਂ।
ਆ ਬਾਈ ਮੈਂ ਪੇਡ ਪ੍ਰਮੋਸ਼ਨਾਂ ਕਰਦਾ ਲੋਕਾਂ ਦੀਆਂ, ਠੀਕ ਆ? ਉੱਥੋਂ ਆਉਂਦੇ ਆ ਬੂਟ ਤੇ ਆਹ ਲੋਰਾਂ ਲੂਰਾਂ।
ਪ੍ਰਮੋਸ਼ਨਾਂ ਪ੍ਰਮੋਸ਼ਨਾਂ ਕਾਹਦੀਆਂ ਕਰਦੇ ਹੋ ਤੁਸੀਂ?
ਬਾਈ ਆ ਜਿਵੇਂ ਕਿਸੇ ਨੇ ਦੁਕਾਨ ਕੀਤੀ ਆ, ਉਹਦੀ ਮੈਂ ਪ੍ਰਮੋਸ਼ਨ ਕਰ ਰਿਹਾ। ਮੈਂ ਯਾਰ ਸੋਸ਼ਲ ਮੀਡੀਆ ਤੇ ਸਟਾਰ ਆ, ਫੋਲੋਵਰ ਵੇਖ ਮੇਰੇ ਬਾਈ।
ਕੁਛ ਨਹੀਂ ਕਰਦੇ ਇਹ, ਮੈਂ ਜੌਬ ਕਰਦੀ ਆ, ਇਹਨਾਂ ਨੇ ਡੱਕਾ ਨਹੀਂ ਘਰ ਦਾ ਕੰਮ ਕਰਨਾ, ਬਸ ਫੁਕਰ ਪੁਣੇ 'ਚ ਬਸ ਖਾ ਲਿਆ, ਪੀ ਲਿਆ, ਨਹਾ ਲਏ, ਧੋ ਲਏ, ਬਸ ਚਲੇ ਜਾਂਦੇ ਆ ਬਾਹਰ ਨੂੰ ਫੁਕਰ ਪੁਣਾ।
ਹਾਂ, ਇਹ ਇਹ ਰੋਜ਼ ਕਹਿਣ ਲੱਗ ਜਾਂਦੀ ਆ ਮੈਂ ਜੌਬ ਕਰਦੀ ਆ, ਮੈਂ ਜੌਬ ਕਰਦੀ ਆ, ਤੂੰ ਕੁਛ ਨਹੀਂ ਕਰਦਾ, ਕੁਛ ਨਹੀਂ ਕਰਦਾ।
ਹਾਂ ਕਰਦੀ ਆ ਮੈਂ ਜੌਬ, ਮੇਰੇ ਸਿਰ ਤੇ ਘਰ ਚੱਲਦਾ ਵਾ, ਮੇਰੇ ਸਿਰ ਤੇ ਤੂੰ ਪਲਦਾ ਵਾ।
ਹਾਂ,
ਰੋਟੀ ਪਾਣੀ ਫਿਰ ਤੁਸੀਂ ਸਾਰਾ ਬਣਾਉਂਦੇ ਹੋ?
ਮੈਂ ਆਪ ਸਾਰਾ ਕੰਮ ਕਰਕੇ ਫੇਰ ਜੌਬ ਤੇ ਜਾਂਦੀ ਆ, ਫਿਰ ਆ ਕੇ ਫੇਰ ਮੈਂ ਜੌਬ ਤੋਂ ਬਾਅਦ ਕੰਮ ਕਰਦੀ ਆ। ਇਹਨਾਂ ਨੇ ਕੁਛ ਵੀ ਨਹੀਂ ਮੇਰੇ ਨਾਲ ਕਰਾਉਣਾ ਹੈਗਾ, ਕੁਛ ਵੀ।
ਜੌਬ ਜੌਬ ਪਤਾ ਕਾਹਦੀ ਕਰਦੀ ਆ ਇਹ?
ਜੌਬ ਕਰਦੀ ਹੈ ਤੁਹਾਡੀ ਘਰ ਵਾਲੀ। ਜਿਹੜਾ ਘਰੇ ਜਿਹੜਾ ਆਟਾ ਪਾਣੀ ਹੈਗਾ, ਜਿਹੜਾ ਆਟਾ ਗਾ ਜਾਂ ਹੋਰ ਕੋਈ ਸਬਜ਼ੀ ਸਮਾਨ ਆ, ਉਹ ਤੁਸੀਂ ਲੈ ਕੇ ਆਉਂਦੇ ਆ ਕਿ ਘਰ ਵਾਲੀ ਤੁਹਾਡੀ?
ਬਈ ਮੈਂ ਵੀ ਲੈ ਕੇ ਆਉਣਾ, ਚੱਲ ਮੰਨਦਾ ਮੈਂ ਕਰਦੀ ਆ ਜੌਬ ਕਰਦੀ ਆ, ਠੀਕ ਆ? ਇਹ ਵੀ ਲੈ ਕੇ ਆਈ ਆ, ਕਿਸੇ ਦਿਨ ਲੈ ਕੇ ਆਈ ਹੋਊਗੀ, ਮੈਨੂੰ ਨਹੀਂ ਪਤਾ।
ਕਿਸੇ ਦਾ ਨਹੀਂ ਵੀਰ ਜੀ, ਮੈਂ ਹਰ ਰੋਜ਼ ਲੈ ਕੇ ਆਉਣੀ ਆ, ਬਸ ਇਹਨਾਂ ਨੇ ਆਪਦਾ ਨਾਮ ਕਰਨਾ ਵਾ, ਇਹ ਕੁਛ ਨਹੀਂ ਕਰਦਾ ਬੰਦਾ, ਠੀਕ ਹੈ ਨਾ, ਮੈਂ ਹੀ ਕਰਦੀ ਆ ਸਾਰਾ ਕੁਛ। ਮੈਂ ਰੈਗੂਲਰ ਜੌਬ ਤੇ ਜਾਂਦੀ ਆ, ਮੈਨੂੰ ਸੰਡੇ ਦੀ ਵੀ ਛੁੱਟੀ ਹੁੰਦੀ ਕਿ ਮੈਂ ਹੀ ਡਿਊਟੀ ਕਰਦੀ ਆ, ਮੈਂ ਹੀ ਖਵਾਉਣੀ ਆ ਇਹਨਾਂ ਨੂੰ ਬਸ।
ਦੇਖੋ, ਘਰ ਵਾਲੀ ਕਹਿੰਦੀ ਹੈ ਵੀ ਮੈਂ ਜੌਬ ਕਰਦੀ ਆ, ਜਿਹੜਾ ਘਰ ਦਾ ਸਮਾਨ ਆ ਉਹ ਵੀ ਮੈਂ ਹੀ ਲੈ ਕੇ ਆਉਣੀ ਹੈਗੀ। ਬਾਈ ਕਹਿੰਦਾ ਵੀ ਮੈਂ ਸੋਸ਼ਲ ਮੀਡੀਆ ਤੇ ਸਟਾਰ ਆਂਗਾ, ਪਰ ਮੈਂ ਪੇਡ ਪ੍ਰਮੋਸ਼ਨਾਂ ਕਰਦਾਂਗਾ ਤੇ ਪ੍ਰਮੋਸ਼ਨਾਂ ਤੇ
ਕੋਈ ਸਟਾਰ ਨਹੀਂ ਹੈਗਾ, ਇੱਕ ਫੁਕਰਾ ਇਹ, ਫੁਕਰ ਫੁਕਰਾ ਬਸ ਲੋਕਾਂ ਨੂੰ ਦਿਖਾਉਣ ਲਈ ਇੱਕ ਫੁਕਰਾ, ਇਹ ਕੋਈ ਸਟਾਰ ਵਟਾ ਨਹੀਂ, ਬਸ ਆਪਦਾ ਫੁਕਰਪੁਣਾ ਦਿਖਾਉਂਦਾ ਸਾਰਿਆਂ ਨੂੰ।
ਉਹ ਲੋਕ ਕਿਹਨੂੰ ਕਹਿੰਦੇ ਆ ਕੇ, ਕਿਹਨੂੰ ਕਹਿੰਦੇ ਆ ਕੇ?
ਕੋਈ ਕੋਈ ਕੁਛ ਨਹੀਂ ਕਹਿੰਦਾ, ਕੋਈ ਕੁਛ ਨਹੀਂ ਕਹਿੰਦਾ।
ਤੈਨੂੰ ਤੈਨੂੰ ਹੀ ਸਮਾਂ ਦੀ ਉੱਤੇ ਚੱਕਦੇ ਆ ਵੀ ਤੇਰਾ ਘਰ ਵਾਲਾ ਸੋਹਣਾ ਸੁਨੱਖਾ ਕਿੱਡਾ ਗਾ।
ਨਾ ਨਾ, ਸੋਹਣਾ ਸੁਨੱਖਾ ਹੀ ਪੱਲੇ ਆ, ਹੈ ਤਾਂ ਨੰਗ।
ਆਟਾ ਮੁੱਕ ਜਾਂਦਾ ਵਾ, ਉਹ ਵੀ ਮੈਨੂੰ ਫਿਕਰ। ਗਵਾਂਢੀ ਸਾਨੂੰ ਆਟਾ ਨਹੀਂ ਦਿੰਦੇ ਹੈਗੇ, ਜਦੋਂ ਵਾਪਸ ਨਹੀਂ ਹੁੰਦਾ ਉਹ ਆਟਾ ਕਿਵੇਂ ਦੇਣਗੇ? ਵੀਹ ਰੁਪਈਆਂ ਦਾ ਅਸੀਂ ਦੁੱਧ ਲੈ ਕੇ ਆਉਂਦੇ ਹਾਂ, ਮਸਾਂ ਗੁਜ਼ਾਰਾ ਕਰਦੇ ਆ। ਹੋਰ ਇਹਨੂੰ ਕੋਈ ਟੈਨਸ਼ਨ ਨਹੀਂ, ਬਸ ਆਪਦੀ ਟੈਨਸ਼ਨ ਹੈ ਇਹਨੂੰ। ਮੈਂ ਜੌਬ ਕਰਾਂ ਚਾਹੇ ਨਾ, ਛੁੱਟੀ ਵਾਲੇ ਦਿਨ ਇਹ ਸਾਰਾ ਦਿਨ ਪ੍ਰੈਸ ਕਰ ਕਰ ਕਰਦਾ ਹੀ ਰਹਿੰਦਾ ਕੱਪੜੇ ਆਪਦੇ, ਪ੍ਰੈਸ ਹੀ ਕਰੀ ਜਾਂਦਾ। ਬ- ਸਰਕਾਰ ਨੇ ਛੇ ਸੌ ਯੂਨਿਟ ਕੀ ਮਾਫ ਕਰਤੀ ਇਹਨੂੰ, ਇਹਦਾ ਲੱਗਿਆ ਹੀ ਰਹਿੰਦਾ ਸਾਰਾ ਦਿਨ ਕੱਪੜੇ। ਕਿ- ਕਿੱਥੇ ਜਾਣਾ, ਕਿੱਥੇ ਨਿਕਲਣਾ ਇਹਨੇ?
ਉਹ ਤੇ ਕੱਪੜੇ ਦਾ ਪ੍ਰੈਸ ਕਰਕੇ ਪਾਉਣੇ ਹੀ ਆ। ਤੂੰ ਦੱਸ ਦੇ, ਵਲਾਂ ਵਾਲੇ ਤੂੰ ਸੂਟ ਪਾਉਣੀ ਆ?
ਨਹੀਂ ਨਹੀਂ ਵੀਰ ਜੀ, ਇਹਨਾਂ ਨੇ ਜੋ ਤੁਹਾਨੂੰ ਗੱਲਾਂ ਦੱਸੀਆਂ ਸਾਰੀਆਂ ਝੂਠੀਆਂ ਵਾ, ਸਿਰਫ ਫੁਕਰਪੁਣਾ ਵਾ। ਗਵਾਂਢੀਆਂ ਦੇ ਕੋਈ ਵੀ ਚੀਜ਼ ਮੈਂ ਲੈ ਆਵਾਂ, ਇਹਨਾਂ ਨੇ ਵਾਪਸ ਨਹੀਂ ਕਰਨੀ ਹੈਗੀ, ਦੋ ਪੈਸੇ ਹੱਥ ਤੇ ਨਹੀਂ ਧਰਨੇ ਹੈਗੇ। ਆਪਦਾ ਹੀ ਆਪਦਾ ਸਾਰਾ ਕੁਝ ਸੋਚਦੇ ਆ, ਹੋਰ ਕਿਸੇ ਬਾਰੇ ਕੁਝ ਨਹੀਂ ਸੋਚਦੇ ਹੈਗੇ। ਗਲਤ ਸ਼ਲਤ ਗੱਲਾਂ ਤੁਹਾਨੂੰ ਦੱਸੀ ਜਾਂਦੇ ਆ, ਹੋਰ ਇਹਨਾਂ ਕੋਲੇ ਕੋਈ ਕੰਮ ਨਹੀਂ ਹੈਗਾ। ਨਹਾਲੇ ਧੋਲੇ ਨਿਕਲ ਕੇ ਬਾਹਰ ਨੂੰ, ਕੋਈ ਸਬਜ਼ੀ ਦਾ ਫਿਕਰ ਨਹੀਂ, ਕੋਈ ਆਟੇ ਦਾ ਨਹੀਂ ਫਿਕਰ ਨਹੀਂ, ਨਾ ਕੋਈ ਜਵਾਕ ਦਾ ਫਿਕਰ ਹੈ ਇਹਨੂੰ।
ਅੱਛਾ, ਜਵਾਕਾਂ ਨੂੰ ਦਵਾਈ ਦਵਾਈ ਦਵਾਉਂਦਾ ਨਹੀਂ?
ਨਹੀਂ, ਕੁਛ ਨਹੀਂ ਦਵਾਉਂਦਾ। ਮੈਂ ਜੌਬ ਕਰਦੀ ਆ, ਮੈਂ ਖੁਦ ਕਮਾ ਕੇ ਫੇਰ ਉਹਨਾਂ ਦਾ ਸਾਰਾ ਸਹੂਲਤਾਂ ਦਿੰਨੀ ਆ ਉਹਨਾਂ ਨੂੰ ਮੈਂ। ਇਹਨਾਂ ਨੇ ਕੁਛ ਨਹੀਂ ਕਰਨਾ ਹੈਗਾ।
ਉਹ ਕਰਨਾ ਕੁਰਨੇ ਦੀ ਗੱਲ ਨਾ ਕਰ, ਲੱਖ ਰੁਪਈਆ ਮਹੀਨੇ ਦਾ ਸਿੱਟਿਆ ਕਰੂੰ ਮੈਨੂੰ ਮਾੜਾ ਜਿਹਾ।
ਕੋਈ ਲੱਖ ਰੁਪਈਆ ਨਹੀਂ, ਸਾਰਾ ਫੁਕਰ ਪੁਣਾ ਤੇਰੇ ਕੋਲ, ਸਾਰਾ ਫੁਕਰ ਪੁਣਾ, ਕੋਈ ਇੰਸਟਾ ਇੰਸਟਾਗ੍ਰਾਮ ਨਹੀਂ, ਆਪ ਆਪ ਫੇਮਸ ਹੋਣ ਲਈ ਸਾਰਾ ਕੁਝ ਕੀਤਾ ਇਹਨੇ।
ਹਾਂ, ਪੈਸੇ ਆਉਣ ਲੱਗ ਜਾਂਦੇ ਇੰਸਟਾਗ੍ਰਾਮ ਤੋਂ ਮੈਨੂੰ।
ਦੇਖੋ, ਘਰ ਵਾਲੀ ਕਹਿੰਦੀ ਆ ਫੇਮਸ ਹੋਣ ਲਈ ਕੱਪੜੇ ਪ੍ਰੈਸ ਕਰਕੇ ਪਾ ਕੇ ਜਾਂਦਾਗਾ। ਕੋਈ ਇੰਸਟਾਗ੍ਰਾਮ ਤੇ ਬਾਈ ਕੰਮ ਕਰਦਾ ਹੋਊਗਾ ਜਾਂ ਕੋਈ YouTube ਤੇ ਕੰਮ ਕਰਦਾ ਹੋਊਗਾ।
ਇੱਕ ਸੋਹਣਾ ਹੀ ਆ ਇਹ, ਹੋਰ ਕੁਛ ਨਹੀਂ ਹੈਗਾ। ਕੁੜੀਆਂ ਨੂੰ ਦੇਖ ਲਿਆ, ਉਧਰ ਟਰਾਈ ਮਾਰ ਲਈ, ਉਧਰ ਆਏ ਘਰਦਿਆਂ ਨੂੰ ਪਤਾ ਨਹੀਂ ਹੈਗਾ ਕੀ ਹੈਗਾ ਕੀ ਨਹੀਂ।
ਦੱਸ ਕੀ ਤੇ ਕੱਦਣ ਵੇਖਿਆ ਤੂੰ ਮੈਨੂੰ ਟਰਾਈ ਮਾਰਦੀ ਨੂੰ?
ਵੇਖਿਆ ਹੀ ਆ, ਵੇਖਿਆ ਵਾ, ਸਾਰਾ ਕੁਛ ਵੇਖਿਆ। ਗਵਾਂਢੀਆਂ ਦੀ ਉਹਨੂੰ ਕੁੜੀ ਨੂੰ ਤੂੰ ਵੇਖੀ ਜਾਂਦਾ ਸੀਗਾ ਕੋਠੇ ਤੇ ਚੜ ਕੇ, ਹੈ ਸਾਰਾ ਦਿਨ ਫੋਨ ਤੇਰਾ ਬਿਜੀ ਰਹਿੰਦਾ ਵਾ।
ਹਾਂ।
ਵੀਰ ਜੀ, ਬੈਲੈਂਸ ਵੀ ਮੈਨੂੰ ਮੈਂ ਆਪ ਕਰਵਾ ਕੇ ਦਿੰਨੀ ਆ, ਇਹਦੀ ਨਹੀਂ ਔਕਾਤ ਨਹੀਂ ਹੈਗੀ ਕਿ ਇਹ ਬੈਲੈਂਸ ਕਰਵਾ ਲੂਗਾ।
ਤੁਹਾਡੇ ਘਰ ਵਾਲਾ, ਤੁਸੀਂ ਇਹਨੂੰ ਔਕਾਤ ਤੇ ਪਰਖੀ ਜਾਂਦੇ ਆ।
ਪਰਖੀ ਜਾਵਾਂਗੇ ਜੋ ਕੰਮ ਨਹੀਂ ਕਰਨਾ ਹੈਗਾ ਪੱਲੇ ਕੁਛ ਨਹੀਂ ਹੈਗਾ।
ਉਹ ਕੀ ਔਕਾਤ, ਔਕਾਤ ਦੀ ਕੀ ਗੱਲ ਕਰਦੀ ਬਈ?
ਬਾਈ ਰੀਚਾਰਜ ਰੀਚਾਰਜ ਤੁਹਾਨੂੰ
ਮੈਂ ਮੰਨਦਾ ਇੱਕ ਅੱਧੀ ਵਾਰ ਚੱਲ ਕਰਾਤਾ ਹੋਊਗਾ ਕਿ
ਮੰਨ ਗਿਆ ਬਾਈ ਕੁਝ ਪਰਸੈਂਟ, ਕਹਿੰਦਾ ਵੀ ਮੇਰੀ ਘਰ ਵਾਲੀ ਮੇਰੇ ਫੋਨ ਦੇ ਵਿੱਚ ਰੀਚਾਰਜ ਕਰਾ ਕੇ ਦਿੰਦੀ ਆ।
ਵੀਰ ਜੀ, ਜਦੋਂ ਜਵਾਕ ਬਿਮਾਰ ਜਦੋਂ ਵੀਰ ਜੀ ਜਵਾਕ ਬਿਮਾਰ ਹੋ ਜਾਂਦਾ, ਉਹਨੂੰ ਉਹਨੂੰ ਮੈਂ ਲੈ ਕੇ ਜਾਂਦੀ ਹਾਂ ਹਸਪੀਟਲ 'ਚ।
ਉਹ ਇੱਕ ਅੱਧੀ ਵਾਰ ਕਰਾਇਆ ਹੋਊਗਾ, ਮੈਂ ਮੰਨਦਾ ਬਾਈ।
ਇੱਕ ਦਿਨ ਮੈਂ ਜ਼ਿਆਦਾ ਬੁਖਾਰ ਉਹਨੂੰ ਹੋ ਗਿਆ ਸੀ, ਮੈਂ ਲੈ ਕੇ ਗਈ ਉਹਨੂੰ। ਇਹਨੂੰ ਫੋਨ ਲਾਇਆ, ਇਹਨੇ ਸਾਡਾ ਫੋਨ ਨਹੀਂ ਚੱਕਿਆ ਹੈਗਾ। ਦੱਸੋ ਇਹ ਕਿੱਥੇ ਬਿਜੀ ਸੀਗਾ, ਕਿਹਦੇ ਕੋਲੇ ਬੈਠਾ ਸੀਗਾ? ਇਹਨੂੰ ਕਿਸੇ ਦਾ ਕੋਈ ਫਿਕਰ ਨਹੀਂ ਹੈਗਾ।
ਦੇਖੋ, ਘਰ ਵਾਲੀ ਵਾਕਈ ਤੰਗ ਆ, ਕਹਿੰਦੀ ਵੀ ਜਦੋਂ ਜਵਾਕ ਬਿਮਾਰ ਹੋ ਗਿਆ ਤਾਂ ਇਹਨੇ ਫੋਨ ਨਹੀਂ ਚੱਕਿਆ। ਬਾਈ, ਤੁਸੀਂ ਫੋਨ ਚੱਕਿਆ ਨਹੀਂ?
ਬਈ ਮੈਂ ਕਿਸੇ ਦੀ ਨਾ ਉੱਥੇ ਨਾ ਪੇਡ ਪ੍ਰਮੋਸ਼ਨ ਸੀਗੀ, ਬਹੁਤ ਵੱਡੀ ਪੇਡ ਪ੍ਰਮੋਸ਼ਨ ਸੀ।
ਹੂੰ ਹਾਂ।
ਠੀਕ ਆ, ਉੱਥੇ ਉਹ ਪੇਡ ਪ੍ਰਮੋਸ਼ਨ ਕਰਨ ਗਿਆ ਸੀ ਮੈਂ, ਉਹਨਾਂ ਨੇ ਮੈਨੂੰ ਰੁਪਈਏ ਧੇਲੇ ਦੇਣੇ ਸੀ। ਇਹ ਵਿੱਚੇ ਫੋਨ ਲਾਈ ਜਾਣ, ਫੋਨ ਲਾਈ ਜਾਣ, ਉਹ ਕਹਿੰਦੇ ਬਾਈ ਤੂੰ ਜਾ ਵੜਾ ਪਹਿਲਾਂ, ਫੋਨ ਹੀ ਸੁਣ ਲੈ ਬਾਅਦ ਚ ਕਰ।
ਵੀਰ ਜੀ, ਮੈਨੂੰ ਐਂ ਦੱਸੋ, ਲੋਕ ਜ਼ਰੂਰੀ ਸੀ ਕਿ ਜਵਾਕ ਜ਼ਰੂਰੀ ਸੀਗਾ? ਵੀਰ ਜੀ, ਜਦੋਂ ਭੁੱਲ ਭੁਲੇਖੇ ਪੇਕੇ ਪਿੰਡ ਲੈ ਕੇ ਜਾਂਦਾ ਨਾ, ਉੱਥੇ ਹੀ ਇਹ ਇਹ ਗਾਣਾ ਚਲਾਈ ਜਾਊਗਾ ਕਿ ਇਹ ਆ ਗਿਆ ਸਹੁਰਿਆਂ ਦਾ ਪਿੰਡ ਨਹੀਂ।
ਬਾਈ ਫਿਰ ਗਾਣਾ ਲਾ ਕੇ ਜਾਂਦੇ ਹੁੰਦੇ ਆ?
ਉਹ ਬਾਈ ਸਹੁਰਿਆਂ ਦਾ ਪਿੰਡ ਆ ਯਾਰ, ਸਹੁਰਿਆਂ ਵਾਲਾ ਹੀ ਗਾਣਾ ਲਾਉਂਗਾ ਦੱਸ ਮੈਂ।
ਕਿਹਦਾ? ਮੁਹੰਮਦ ਸਦੀਕ ਦਾ?
ਉਹ ਬਾਈ ਉਹ ਗਾਣਾ ਨਹੀਂ ਸੀਗਾ, ਆਓ ਮੇਰੇ ਸਹੁਰਿਆਂ ਦਾ ਪਿੰਡ ਨੀ ਨੇੜੇ ਆ ਗਿਆ ਹਨ ਨੇ, ਉਹ ਗਾਣਾ ਗਾਉਣਾ।
ਅੱਛਾ।
ਵੀਰ ਜੀ, ਮੇਰੀ ਗੱਲ ਸੁਣੋ।
ਵੇਖੋ। ਹਾਂ।
ਉੱਥੇ ਚਲਿਆ ਜਾਂਦਾ ਇਹ, ਵਧੀਆ ਉਹ ਇਹਦੀ ਸੇਵਾ ਪ- ਪਾਣੀ ਕਰਦੇ ਆ। ਜਦੋਂ ਮੈਂ ਪਾਸੇ ਹੋ ਜਾਂਦੀ ਆ, ਇਹ ਮੇਰੇ ਪਾਪਾ ਕੋਲੋਂ ਪੈਸੇ ਮੰਗ ਕੇ ਲਿਆਉਂਦਾ ਕਿ ਮੈਂ ਜਵਾਕਾਂ ਦੀ ਫੀਸ ਭਰਨੀ ਆ। ਸਾਰੇ ਇਹ ਆਪਦੇ ਤੇ ਲਾਉਂਦਾ, ਸਾਨੂੰ ਘਰੇ ਕੁਛ ਵੀ ਨਹੀਂ ਦਿੰਦਾ। ਇੱਕ ਕਿਸਮ ਦਾ ਨੰਗ ਬੰਦਾ, ਫੁਗਰਾ ਬੰਦਾ ਹੈ।
ਬਈ ਤੁਹਾਡੀ ਘਰ ਵਾਲੀ ਜੌਬ ਕੀ ਕਰਦੀ ਆ?
ਉਹ ਬਈ ਸਹੀ ਗੱਲ ਦੱਸਾਂ, ਤੜਕੇ ਲੱਗ ਜਾਂਦੀ ਆ, ਮੈਂ ਜੌਬ ਤੇ ਚੱਲੀ ਆ, ਠੀਕ ਆ, ਮੈਂ
ਹਾਂ।
ਹਾਂ, ਮੈਂ ਜੌਬ ਕਰਦੀ ਆ।
ਮੈਨੂੰ ਜੌਬ ਤੇ ਫੋਨ ਨਾ ਲਾਈ, ਐ ਨਾ ਲਈ, ਐ ਨਾ ਕਰੀ, ਮੈਂ ਜੌਬ ਤੋਂ ਆ ਗਈ, ਹੁਣ ਮੈਂ ਥੱਕੀ ਪਈ ਆ, ਠੀਕ ਆ, ਰੁੱਕ ਕੇ ਰੋਟੀ ਲਾਉਂਗੀ।
ਮੈਂ ਜੌਬ
ਫਿਰ ਦੱਸਾਂ ਜੌਬ ਕੀ ਕਰਦੀ ਇਹ?
ਹਾਂ।
ਦੱਸੋ ਕੀ?
ਧਾਗਾ ਮਿੱਲ 'ਚ ਲੱਗੀ ਇਹ।
ਧਾਗਾ ਮਿਲ ਚ ਲੱਗਿਆ?
ਹਾਂਜੀ, ਧਾਗਾ ਮਿਲ ਚ ਲੱਗੇ ਆ।
ਕਿੰਨੀ ਤਨਖਾਹ ਹੈ?
ਮੇਰੀ ਹੈਗੀ ਆ ਦਸ ਹਜ਼ਾਰ।
ਲੋ ਜੀ, ਘਰ ਵਾਲੀ ਜਿਹੜੀ ਆ ਉਹ ਦਸ ਹਜ਼ਾਰ ਰੁਪਈਆ ਮਹੀਨੇ ਤੇ ਇੱਕ ਫੈਕਟਰੀ ਦੇ ਵਿੱਚ ਕੰਮ ਕਰਨ ਜਾਂਦੀ ਆ। ਤੇ ਤੁਸੀਂ ਵੀ ਆਪਣਾ ਟਾਈਮ ਬਰਬਾਦ ਨਾ ਕਰੋ, ਸੋਸ਼ਲ ਮੀਡੀਆ ਤੋਂ ਆਏ ਪੈਸੇ ਨਹੀਂ ਆਉਂਦੇਗੇ। ਫੁਕਰਪੁਣੇ ਦੇ ਵਿੱਚ ਆਪਦਾ ਝੁੱਗਾ ਚੋੜ ਤੁਸੀਂ ਨਾ ਕਰਾਓ, ਆਪੋ ਆਪਣਾ ਕੰਮ ਕਰੋ, ਕੰਮ ਕਰਨ ਦਾ ਹੀ ਭਾਅ। ਫੁਕਰਪੁਣੇ ਦੇ ਵਿੱਚ ਕੁਝ ਨਹੀਂ ਮਿਲਦਾਗਾ। ਤੁਹਾਨੂੰ ਵੀ ਇੱਕ ਮੈਸੇਜ ਦਿੱਤਾਗਾ, ਇਸ ਮੈਸੇਜ ਤੇ ਜ਼ਰੂਰ ਗੌਰ ਕਰਨਾ, ਚੰਗੇ ਚੰਗੇ ਕਮੈਂਟਾਂ ਦੇ ਵਿੱਚ ਦੱਸਣਾ ਵੀ ਇਹ ਮੈਸੇਜ ਕਿੱਦਾਂ ਲੱਗਿਆ।